ਉਹਦਾ ਮਣਕਾ ਟੁੱਟ ਗਿਆ। ਪਰ ਜਿਹੜੀ ਸਭ ਤੋਂ ਵੱਡੀ ਇਹਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਵੀ ਕੁਸ਼ਤੀ 20 ਮਿੰਟ ਕੁਸ਼ਤੀ ਹੋਈ। ਜਿਵੇਂ ਭਲਵਾਨਾਂ ਨਾਲ ਗੱਲ ਹੋਈ, ਜਿਹੜਾ ਉਸ ਟਾਈਮ ਸੀ ਮੇਰੀ ਜਿਹੜੀ ਗੱਲ ਹੋਈ, ਜਿਹੜਾ ਮੈਂ ਉਹਨਾਂ ਤੋਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ, ਅਸੀਂ ਦੰਗਲ ਦੇ ਵਿੱਚ ਨਹੀਂ ਸੀ, ਪਰ ਭਲਵਾਨਾਂ ਨਾਲ ਮੇਰੀ ਗੱਲ ਹੋਈ ਹੈਗੀ। ਕਹਿੰਦੇ ਵੀ ਸੋਨੂ ਨੇ ਇੱਕ ਦੋ ਵਾਰੀ ਚਿੱਤ ਵੀ ਕਰ ਲਿਆ ਸੀ ਭਲਵਾਨ ਨੂੰ, ਪਰ ਜਿਹੜੀ ਲੋਕ ਸੀ, ਪਬਲਿਕ ਸੀ, ਉਹ ਸਵਾਦ ਲੈ ਰਹੇ ਸੀ। ਉਹ ਕਹਿੰਦੇ ਸੀ ਕੁਸ਼ਤੀ ਨਹੀਂ ਹੋਈ, ਨਹੀਂ ਹੋਈ, ਨਹੀਂ ਹੋਈ। ਕਰਦੇ ਕਰਦੇ 20 ਮਿੰਟ ਕੁਸ਼ਤੀ ਹੋਈ। 20 ਮਿੰਟਾਂ ਤੋਂ ਬਾਅਦ ਫਿਰ ਆਖਿਆ ਵੀ ਜਿਹੜਾ ਪਹਿਲਾ ਪੁਆਇੰਟ ਬਣਾ ਲੂਗਾ ਤਾਂ ਉਹਨੂੰ ਜੇਤੂ ਕਰਾਰ ਦਿੱਤਾ ਜਾਊਗਾ। ਤਾਂ ਸੋਨੂ ਨੇ ਫਿਰ ਪੁਆਇੰਟ ਬਣਾਇਆ। ਪੁਆਇੰਟ ਬਣਾ ਕੇ ਤੁਸੀਂ, ਮੈਂ ਵਿੱਚ ਨਾਲ ਵੀਡੀਓ ਵੀ ਮੈਂਸ਼ਨ ਕਰੂੰ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਤਾਂ ਉੱਥੇ ਫੇਰ ਕਹੀ ਜਾਂਦੇ ਵੀ ਇੱਕ ਪੁਆਇੰਟ ਨਹੀਂ, ਹੋਰ ਇੱਕ ਪੁਆਇੰਟ, ਇੱਕ ਪੁਆਇੰਟ ਹੋਰ। ਮਤਲਬ ਭਲਵਾਨਾਂ ਦਾ ਇੰਨਾ ਜ਼ੋਰ ਲਵਾਤਾ, ਅਚਾਨਕ ਰੱਬ ਜਾਣੇ ਅਟੈਕ ਆਇਆ ਜਾਂ ਮਣਕਾ ਟੁੱਟਿਆ, ਤਾਂ ਸੋਨੂ ਇਸ ਦੁਨੀਆ ਤੋਂ ਤੁਰ ਗਿਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸੋਨੂ ਤੁਰ ਗਿਆ, ਸੋਨੂ ਦੇ ਮਾਂ ਨੂੰ, ਪਿਓ ਨੂੰ, ਭੈਣ ਨੂੰ, ਭਰਾ ਨੂੰ, ਉਹਨਾਂ ਨੂੰ ਦੁੱਖ ਹੈ, ਪਰ ਇਹ ਜਿਹੜੇ ਲੋਕ ਤਮਾਸ਼ਗੀਰੀ ਨੇ, ਇਹਨਾਂ ਨੂੰ ਕੋਈ ਦੁੱਖ ਨਹੀਂਗਾ। ਪਰ ਮੈਂ ਕਹਿਣਾ ਚਾਹੁੰਦਾ ਵੀ ਨਾ ਤਮਾਸ਼ਾ ਦੇਖਿਆ ਕਰੋ, ਨਾ ਭਲਵਾਨਾਂ ਦਾ ਅੰਤ ਨਾ ਲਿਆ ਕਰੋ। ਭਲਵਾਨਾਂ ਦਾ ਸ਼ਰਾਪ ਬਹੁਤ ਭੈੜਾ ਹੁੰਦਾ ਹੈ। ਜਦੋਂ ਆਪਾਂ ਪਿੰਡ ਦੇ ਵਿੱਚ ਕੁਸ਼ਤੀਆਂ ਕਰਾਉਂਦੇ ਹਾਂ, ਕੁਸ਼ਤੀਆਂ ਇਸ ਕਰਕੇ ਕਰਾਉਂਦੇ ਹਾਂ ਵੀ ਪਿੰਡ ਦੇ ਵਿੱਚ ਚੜ੍ਹਦੀ ਕਲਾ ਰਹੇ, ਕੋਈ ਪਿੰਡ ਦੇ ਉੱਤੇ ਔਖੀ ਘੜੀ ਨਾ ਆਵੇ, ਡੰਗਰ ਪਸ਼ੂ ਫਸਲਬਾੜੀ 'ਚ ਸੁੱਖ ਸ਼ਾਂਤੀ ਰਵੇ, ਪਿੰਡ ਦੇ ਵਿੱਚ ਤੰਦਰੁਸਤੀ ਰਵੇ। ਪਰ ਜੇ ਆਪਾਂ ਭਲਵਾਨਾਂ ਨੂੰ ਸੱਦ ਕੇ ਉਹਨਾਂ ਦਾ ਸਰਾਪ ਲੈਂਦੇ ਹਾਂ, ਇੰਨਾ ਇੰਨਾ ਚਿਰ ਘੁਲਾ ਕੇ ਉਹਨਾਂ ਦਾ ਅੰਤ ਲੈਂਦੇ ਆਂਗੇ ਜਾਨਵਰਾਂ ਵਾਂਗੂ, ਤਾਂ ਤੁਹਾਡੇ ਸਾਹਮਣੇ ਉਹ ਦੁਨੀਆ ਤੋਂ ਤੁਰ ਗਿਆ। ਉਹਨੂੰ ਦੁੱਖ, ਉਹ ਤਾਂ ਤੁਰ ਗਿਆ ਦੁਨੀਆ ਤੋਂ, ਉਹਦੀ ਭੈਣ ਨੂੰ ਪਤਾ ਜਾਂ ਉਹਦੀ ਮਾਂ ਨੂੰ ਪਤਾ ਜਾਂ ਭਰਾਵਾਂ ਨੂੰ ਪਤਾ ਵੀ ਕਿੱਡਾ ਵੱਡਾ ਦੁੱਖ ਹੁੰਦਾ, ਕਿਵੇਂ ਭਲਵਾਨ ਪਾਲਿਆ ਤੇ ਕਿਵੇਂ ਉਹ ਇੱਕ ਭਲਵਾਨ ਨੂੰ ਪਾਲਣ ਖਾਤਰ ਕਿੰਨਾ ਸਮਾਂ ਲੱਗਦਾ, ਕਿੰਨੀ ਖੁਰਾਕ, ਕਿੰਨੀ ਮਿਹਨਤ, ਕਿੰਨਾ ਪੈਸਾ ਲੱਗਦਾ। ਇੱਕ ਮਿੰਟਾਂ ਸਕਿੰਟਾਂ ਦੇ ਵਿੱਚ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਹਦੇ ਵਿੱਚ ਮੈਂ ਕਿਸੇ ਨੂੰ ਕਸੂਰਵਾਰ ਮੈਂ ਇਹ ਨਹੀਂ ਕਹਿੰਦਾ, ਪਰ ਫਿਰ ਵੀ ਜਿੰਨੀਆਂ ਵੀ ਕਮੇਟੀਆਂ, ਇਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ, ਕਿਉਂਕਿ ਪਿਛਲੇ ਦਿਨੀਂ ਮੇਰੇ ਖਿਆਲ ਦੇ ਵਿੱਚ ਅੱਜ ਤੋਂ 6-7 ਸਾਲ ਪਹਿਲਾਂ ਰਵੀ ਇੰਦੌਰ, ਉਹ ਵੀ ਇਸੇ ਤਰ੍ਹਾਂ ਕੁਸ਼ਤੀਆਂ ਦੋ ਤਿੰਨ ਹੋਈਆਂ, ਉਹਨੂੰ ਫੇਰ ਦਮ ਨਹੀਂ ਲੈਣ ਦਿੱਤਾ, ਕਹਿੰਦੇ ਦੁਬਾਰੇ ਫੇਰ ਕੁਸ਼ਤੀ ਕਰਾਓ। ਉਹਦੇ ਜ਼ੋਰ ਲੱਗੇ, ਉਹ ਵੀ ਘੁਲਦਾ ਘੁਲਦਾ ਇੱਕੋ ਲਖਤ ਉਹਦਾ ਦਿਲ ਪਾੜ ਗਿਆ, ਉਹ ਵੀ ਇਹ ਸੰਸਾਰ ਛੱਡ ਗਿਆ। ਇਹ ਭਲਵਾਨ ਬਹੁਤ ਔਖੇ ਬਣਦੇ ਨੇ, ਬੜੀਆਂ ਮਿਹਨਤਾਂ, ਤਪੱਸਿਆ, ਖੁਰਾਕਾਂ ਖਾਣੀਆਂ ਪੈਂਦੀਆਂ ਨੇ। ਮਾਂ ਪਿਓ ਦਾ ਜ਼ੋਰ ਲੱਗਦਾ, ਗੁਰੂਆਂ ਦਾ ਜ਼ੋਰ ਲੱਗਦਾ, ਪਰਿਵਾਰ ਦਾ ਜ਼ੋਰ ਲੱਗਦਾ, ਪੈਸੇ ਬਹੁਤ ਖਰਚਾ ਹੁੰਦਾ, ਆਪਦਾ ਸਰੀਰ ਤੋੜਨਾ ਪੈਂਦਾ, ਬਹੁਤ ਮੁਸ਼ਕਲ ਬਣਦੇ ਨੇ। ਸੋ ਜਿਹੜੇ ਕਮੇਟੀਆਂ ਦੰਗਲ ਕਰਾਉਂਦੀਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਟਾਈਮ ਜ਼ਰੂਰ ਧਿਆਨ ਰੱਖਿਆ ਕਰੋ। ਜਦੋਂ ਜ਼ੋਰ ਇਹ ਨਹੀਂ ਹੁੰਦਾ ਵੀ 20 ਮਿੰਟ, ਜ਼ੋਰ 5 ਮਿੰਟਾਂ 'ਚ ਵੀ ਲੱਗ ਜਾਂਦੇ ਨੇ, 10 ਮਿੰਟਾਂ 'ਚ ਵੀ ਲੱਗ ਜਾਂਦੇ ਨੇ, 15 ਮਿੰਟਾਂ, ਜਦੋਂ ਆਪਾਂ ਨੂੰ ਪਤਾ ਲੱਗੇ ਵੀ ਜ਼ੋਰ ਲੱਗ ਗਏ, ਭਲਵਾਨਾਂ ਦਾ ਅੰਤ ਨਾ ਲਓ। ਸੋ ਇਹੀ ਮੇਰੀ ਬੇਨਤੀ ਸੀਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।